ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਚਰਨਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੀ।
ਤੇ ਕੀ ਹੋਇਆ ਤੁਹਾਡੇ ਬੱਚੇ ਦੇ ਨਾਲ ਅੱਜ?
ਅੱਜ ਮੇਰੇ ਬੱਚੇ ਨੇ ਗੋਲੀਆਂ ਚੱਲੀਆਂ, ਮੈਂ ਤਾਂ ਅੰਦਰ ਹੀ ਪਈ ਲੰਮੇ। ਚਾਰ ਪੰਜ ਜਣੇ ਆਏ, ਗੋਲੀਆਂ ਮਾਰ ਕੇ ਚਲ ਗਏ।
ਤੁਹਾਨੂੰ ਪਤਾ ਕਿ ਤੁਹਾਡੇ ਬੇਟੇ ਦੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ ਪੁਰਾਣਾ ਕਿਸੇ ਦਾ?
ਹੋਏ ਚਾਰ ਕੁ ਦਿਨ ਤੋਂ ਲੜਾਈ ਚੱਲਣ ਦੀ ਹੈ ਇਹਨਾਂ ਦੀ।
ਕੌਣ ਨੇ ਬੰਦੇ ਜਿਹੜੇ ਦੂਸਰੀ ਪਾਰਟੀ?
ਉਹ ਇੱਥੋਂ ਦੇ ਹੀ ਆ ਮੁੰਡੇ।
ਤੁਹਾਡੇ ਮਕਬੂਲਪੁਰੇ ਦੇ ਹੀ ਆ?
ਹਾਂਜੀ।
ਹੂੰ
ਕੀ ਨਾਮ ਪਤਾ ਉਹਨਾਂ ਦੇ ਕੀ ਹੈ?
ਮੈਨੂੰ ਨਾਂ ਦਾ ਨਹੀਂ ਹੁਣ ਪਤਾ ਵੀ।
ਹੂੰ
ਉਹਨੂੰ ਕੁੜੀ ਨੂੰ ਪਤਾ ਸਾਰਾ, ਉਹਨੇ ਦਿੱਤੀ।
ਲੜਾਈ ਕਿਸ ਵਜ੍ਹਾ ਤੋਂ ਚੱਲਦੀ ਪਈ ਸੀ ਜੀ?
ਲੜਾਈ 3-4 ਦਿਨ ਤੋਂ ਚੱਲਣ ਦੀ ਇਹਨਾਂ ਦੀ।
ਹੂੰ।
ਤੇ ਕੀ ਨਾਮ ਕੀ ਹੈ ਤੁਹਾਡੇ ਲੜਕੇ ਦੇ ਜਿਹਦੇ ਗੋਲੀਆਂ ਵੱਜੀਆਂ?
ਗੁਰਪ੍ਰੀਤ ਸਿੰਘ ਪੀਤੀ ਉਤਰਾ ਕਹਿੰਦੇ ਨੇ।
ਤੁਹਾਡੇ ਬੱਚੇ ਨੇ ਤੁਹਾਨੂੰ ਦੱਸਿਆ ਘਰ ਦੇ ਵਿੱਚ ਆ ਕੇ ਕਿ ਕਿਉਂ ਲੜਾਈ ਝਗੜਾ ਲਗਾਤਾਰ ਉਹ ਕਰਦੇ ਪਏ ਨੇ?
ਹੁਣ ਪਤਾ ਨਹੀਂ ਬਾਹਰ ਬਾਹਰ ਮੁੰਡਿਆਂ ਦਾ ਮੈਨੂੰ ਪਤਾ ਨਹੀਂ ਵੀ ਕੀ ਕਾਹਤੋਂ ਲੜਦੇ ਆ ਇਹ।
ਤਾਂ ਹੁਣ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਬੱਚੇ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ?
ਤਿੰਨ ਚਾਰ ਲੱਗੀਆਂ ਗੋਲੀਆਂ, ਮੈਂ ਤੇ ਅੰਦਰ ਹਾਂ ਤੇ ਜਿਨ੍ਹਾਂ ਨੇ ਵੇਖੀਆਂ ਉਹ ਦੱਸਣ ਹੀ ਰਹੇ ਸਾਰੇ ਹੀ।
ਹੂੰ ਹੂੰ।
ਤੇ ਵਿਆਹ ਸੀ ਕਿ ਜਾਂ ਕੁਆਰਾ ਸੀ?
ਦੋ ਬੇਟੀਆਂ ਵਿਆਹਿਆ ਸੀ ਉਹ।
ਵਿਆਹ ਸੀ, ਬੱਚੇ ਸੀਗੇ?
ਹਾਂਜੀ। ਹਾਂਜੀ, ਦੋ ਬੇਟੀਆਂ ਉਹਨਾਂ ਦੀਆਂ।
ਕਿੰਨੀ ਕੁ ਉਮਰ ਉਹਨਾਂ ਦੀ?
ਉਹਨਾਂ ਦੀ ਹੋ ਗਈ 35-40 ਸਾਲ ਹੋਣੀ।
ਤੇ ਹੁਣ ਜਿਹੜੀ ਹੈ ਪੁਲਿਸ ਵੀ ਪਹੁੰਚੇ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਆਹ ਵੇ ਕੁੜੀ ਆ ਸਾਹਮਣੇ ਹੀ ਜਦੋਂ ਚੱਲੀ ਹੈ।
ਉਹਨਾਂ ਨੇ ਖਾ ਲਿਆ ਆ, ਖਾ ਲਿਆ ਉਹਨਾਂ ਨੇ, ਖਾ ਲਿਆ ਈ ਉਹ, ਖਾ ਲਿਆ।
ਹੁਣ ਕੀ ਮੰਗ ਕਰਦੇ ਹੋ?
ਪਿੱਟ ਜਾ ਕੇ ਉਹਦਾ ਘਰ, ਘਰ ਪਿੱਟ ਜਾ ਕੇ ਖਾ ਲਿਆ ਉਹਨਾਂ ਨੇ। ਉਹਨਾਂ ਨੇ ਨਹੀਂ ਰਹਿਣ ਦਿੱਤਾ ਉਹਨੂੰ।
ਕੌਣ ਹੈਗੀ ਦੂਜੀ ਪਾਰਟੀ, ਕੌਣ ਆ?
ਸਚਿਨ ਆ, ਰੋਮੀ ਆ, ਉਹਦਾ ਭਰਾ, ਸਾਰੇ ਉਹ ਆ ਕੇ ਨਾਲ ਬਬਲੂ ਖੱਤਰੀ, ਸਾਰੇ ਹੋਣੇ ਖਾ ਗਏ ਉਹਨੂੰ, ਖਾ ਗਏ ਆ, ਖਾ ਗਏ ਉਹਨੂੰ, ਖਾ ਗਏ ਆ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਇਹਨਾਂ ਨੂੰ ਫਾਇਲ ਲਵਾਓ, ਜਿਸ ਤਰ੍ਹਾਂ ਮੇਰੇ ਪੁੱਤ ਨੂੰ ਕਤਲ ਕੀਤਾ ਇਹਨਾਂ ਦੇ ਵੀ ਕਰੋ ਸਾਰੇ।
ਇਦਾਂ ਫਰਮਾਓ ਇੰਨਾ।
ਤੇ ਬਿਲਕੁਲ ਜੀ, ਜਿੱਦਾਂ ਦੇਖ ਸਕਦੇ ਤਸਵੀਰਾਂ ਘਰ ਦੀ ਮਾਹੌਲ ਦੀਆਂ ਤਸਵੀਰਾਂ ਦਿਖਾ ਰਹੇ ਆ ਕਿ ਦੇਖ ਸਕਦੇ ਕਿ ਕਿਸ ਤਰ੍ਹਾਂ ਜਿਹੜੀ ਉਸ ਦੀ ਡੈਥ ਹੋ ਚੁੱਕੀ ਹੈ। ਜਿੱਦਾਂ ਕਿ ਪਤਾ ਲੱਗਾ ਹੁਣੇ ਕਿ ਹਸਪੀਟਲ ਖੜਿਆ ਸੀਗਾ ਤੇ ਉਸ ਦੀ ਜਿਹੜੀ ਡੈਥ ਹੈ ਉਹ ਹੋ ਚੁੱਕੀ ਹੈ। ਤੇ ਫਿਲਹਾਲ ਜਿਹੜੀਆਂ ਤਸਵੀਰਾਂ ਘਰ ਦੀਆਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਹਾਂਜੀ ਸਰ, ਜਿਹੜਾ ਮਕਬੂਲਪੁਰੇ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਆਇਆ ਹੈ ਸਰ, ਕੀ ਪਤਾ ਲੱਗਾ ਜੀ ਇਹਦਾ?
ਇੱਥੇ ਇਤਲਾਹ ਮਿਲੀ ਸੀਗੀ ਕਿ ਮਕਬੂਲਪੁਰਾ 6 ਨੰਬਰ ਗਲੀ ਦੇ ਬਾਹਰ ਲੜਾਈ ਝਗੜਾ ਹੋਇਆ ਤੇ ਗੋਲੀ ਚੱਲੀ ਹੈ, ਜਿੱਥੇ ਮੌਕੇ ਤੇ ਆਏ ਆ ਤੇ ਇੱਕ ਗੁਰਪ੍ਰੀਤ ਨਾਂ ਦਾ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ, ਜਿਹਨੂੰ ਸਕਾਟ ਹਸਪੀਟਲ ਲੈ ਕੇ ਗਏ। ਫਰਦਰ ਜਿਹੜੀ ਅਸੀਂ ਇੱਥੇ ਜਾਂਚ ਕਰ ਰਹੇ
ਹਾਂ ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ?
ਹਾਂ। ਇੱਥੇ ਕਰੀਬ 4 ਗੋਲੀਆਂ ਚੱਲੀਆਂ।
ਤੇ ਲੜਕੇ ਦੇ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਫਿਲਹਾਲ ਅਸੀਂ ਉੱਥੇ ਮੁਲਾਜ਼ਮ ਭੇਜੇ ਆ, ਤੁਹਾਨੂੰ ਪੁੱਛ ਕੇ ਫਿਰ ਤੁਹਾਨੂੰ ਦੁਬਾਰਾ ਅਪਡੇਟ ਕਰਾਂਗੇ ਜੀ।
ਤੇ ਸਰ, ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਫੋਟੋਜ਼ ਕੁਛ ਜਿਹੜੀ ਆ ਰਹੀ ਹੈ, ਉਹ ਤੋਂ ਕੁਝ ਪਤਾ ਲੱਗਾ?
ਹਾਂਜੀ, ਸੀਸੀਟੀਵੀ ਕੈਮਰੇ ਅਸੀਂ ਖੰਗਾਲ ਰਹੇ ਹਾਂ, ਉਹ ਵੀ ਵੇਖੇ ਜਾ ਰਹੇ ਆ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।
ਠੀਕ ਹੈ ਸਰ, ਹੁਣ ਕਿੰਨੀ ਕੁ ਜਲਦੀ ਕੀ ਕਾਰਵਾਈ ਜਿਹੜੀ ਆ ਹੁਣ ਮੌਕੇ ਦੀ ਕੀ ਕੀਤੀ ਜਾ ਰਹੀ ਹੈ?
ਮੌਕੇ ਤੇ ਪਰਿਵਾਰ ਦੀ ਸਟੇਟਮੈਂਟ ਲਿਖਾਂਗੇ, ਫਰਦਰ ਜਿਹੜੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਓਕੇ ਜੀ।
ਠੀਕ ਹੈ ਜੀ।